ਦਾਸ ਹਮ ਦੀਨਾ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਨਾ। ਨਾਨਕ ਸਾਹਿਬ ਭਰਪੁਰ ਲੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਜਨਮ ਸਥਾਨ ਸ਼੍ਰੀ ਨਾਨਕ ਦੇਵ ਜੀ ਜੀ ਸ਼ਿਵ ਸ਼ਿਵ ਸ਼ੋਭਤ ਹੈ। ਇਹ ਅੰਦਰ ਮਹਾਰਾਜ ਦਾ ਸਰੂਪ ਦੇਖ ਰਹੇ ਹੋ ਤੁਸੀਂ, ਦੇਖ ਸਕਦੇ ਹੋ। ਪ੍ਰਕਾਸ਼ ਹੋ ਰਿਹਾ ਮਹਾਰਾਜ ਦਾ, ਜ਼ੂਮ ਕਰਕੇ ਦਿਖਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਆ ਜਾ ਇੱਧਰ ਆ ਜਾ। ਬਾਈ ਨੇ ਤਾਂ ਲੈ ਲਏ।
ਵਾਹਿ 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 ਵਾਹਿਗੁਰੂ। ਕੋਈ ਨਹੀਂ, ਗਰੁੱਪ ਗਰੁੱਪ ਵਿੱਚ ਆ ਤੁਸੀਂ ਆਪਣੇ ਨਾਲ ਗਰੁੱਪ 'ਚ ਪੈ ਜਾਣੀ ਵੀਡੀਓ।
ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਮਿਲ ਪੀਵੋ ਭਾਈ, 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 ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦਾ ਲੰਗਰ ਘਰ ਤੇ ਦੇਖੋ ਤੁਸੀਂ ਕਿੱਦਾਂ ਬਾਰਿਸ਼ ਹੋ ਰਹੀ ਆ। ਬਾਰਿਸ਼ ਚੱਲ ਰਹੀ ਹੈ ਧੂਮ ਧਮਾ ਤੇ ਬਾਰਿਸ਼ ਦਾ ਨਜ਼ਾਰਾ ਲੈ ਰਹੇ ਹੋ। ਤੇ ਲੰਗਰ ਹੁਣ ਚੱਕ ਹੋ ਰਿਹਾ ਹੈ ਤੇ ਆਪਣਾ ਇੱਧਰ ਸੰਗਤ ਜਾ ਰਹੀ ਆ। ਤੇ ਪਹਿਲੀ ਟ੍ਰੇਨ ਜਿਹੜੀ ਆ ਦੋ ਵਜੇ ਆ, ਦੂਸਰੀ ਟ੍ਰੇਨ ਜੋ ਹੈ ਤਿੰਨ ਵਜੇ ਆ ਤੇ ਚੌ ਦੂਸਰੀ ਟ੍ਰੇਨ ਤਿੰਨ ਵਜੇ ਆ। ਸਾਡੀ ਜੋ ਤੀਸਰੀ ਟ੍ਰੇਨ ਆ ਉਹ ਚਾਰ ਵਜੇ ਆ। ਸੰਗਤ ਬੈਠੀ ਆ ਜਿਹੜੀ ਲੋਕਲ ਹੈ ਤੇ ਲੋਕਲ ਟ੍ਰੇਨ, ਲੋਕਲ ਸੰਗਤ ਇੱਥੇ ਬੈਠੀ ਆ। ਤੇ ਲੰਗਰ ਸਾਹਿਬ ਲੰਗਰ ਸਮਾਪਤ ਹੋ ਗਿਆ ਤੇ ਬਰਤਨ ਸੰਭਾਲ ਰਹੇ ਆ। ਤੇ ਇਹ ਇੱਧਰ ਟੈਂਟ ਵਿੱਚ ਵੀ ਸੰਗਤ ਠਹਿਰੀ ਹੋਈ ਸੀ ਅਲੱਗ ਅਲੱਗ ਜਗ੍ਹਾ ਤੇ। ਉੱਧਰ ਰੂਮਾਂ 'ਚ ਵੀ ਸੰਗਤ ਠਹਿਰੀ ਹੋਈ ਹੈ। ਤੇ ਦੋ ਸੌ ਇਕਵੰਜਾ ਨੰਬਰ ਸਾਡਾ ਰੂਮ ਹੈ ਤੇ ਇੱਧਰ ਆਪਣਾ ਠਹਿਰਾਓ ਹੈ। ਤੇ ਬਾਕੀ ਤੁਸੀਂ ਦੇਖ ਰਹੇ ਹੋ ਵੀ ਬਾਰਿਸ਼ ਦਾ ਫੁੱਲ ਨਜ਼ਾਰਾ ਚੱਲ ਰਿਹਾ ਹੈ। ਡੇਲੀ ਬਾਰਿਸ਼ ਚੱਲ ਰਹੀ ਹੈ। ਤੇ ਹੁਣ ਲੋਕ ਜਿਹੜੀ ਸੰਗਤ ਆਪਣੇ ਆਪਣੇ ਨਨਕਾਣਾ ਸਾਹਿਬ ਨੂੰ ਚਾਲੇ ਪਾ ਰਹੀ ਆ ਤੇ ਪੰਜਾ ਸਾਹਿਬ ਤੋਂ ਵਾਪਸ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਲੋਕ ਤਾਂ ਨਹੀਂ ਲੱਗਿਆ ਕੋਈ?
ਯਾਰ, ਉਹ ਸਾਰਾ ਕੰਮ ਤਾਂ ਖਰਾਬ ਕਰਤਾ ਜੀ ਮੈਂ।
ਇਹ ਮੇਰਾ ਨਹੀਂ, ਮੇਰਾ ਮੇਰੀ ਹੈ।
ਅੱਛਾ ਅੱਛਾ, ਇਹਨੂੰ ਲੌਕ ਲੱਗਿਆ ਹੋਇਆ, ਲੌਕ ਲੱਗ ਕੇ ਤਾਂ ਜੂਮ ਗਿਆ ਉਹਦਾ।
ਲੋਕ ਬਤਾ ਦੇਣਾ, ਮੈਂ ਜ਼ੂਮ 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 ਕਰ ਲੂੰਗਾ ਮੈਂ, ਤੇ ਲੋਕ ਦੱਸ ਦਿਓ ਤਾਂ।
ਭਾਜੀ, ਸਾਡੀ ਵੀਡੀਓ ਤੱਕ ਇਹ ਨਾ ਬਣਾ ਪਲੀਜ਼, ਮੇਰੀ ਬੇਨਤੀ ਹੈ ਤੈਨੂੰ। ਮੇਰੀ ਗੱਲ ਤਾਂ ਸੁਣ ਲੈ, ਜੋ ਤੈਨੂੰ ਅਸੀਂ ਕਿਹਾ ਅਸੀਂ ਵੀਡੀਓ ਸਿੰਗਲ ਰੱਖਣੀ ਹੈ, ਇਹਨੂੰ ਰੱਖ ਦੇ ਯਾਰ, ਪਲੀਜ਼ ਰੱਖ ਦੇ ਭਰਾ।
ਹਾਂ, ਠੀਕ ਆ।
ਆ ਦੇ ਚੱਲੀ ਜਰਾ ਆ, ਬੰਦ ਕਰਾਂ ਇਹਨੂੰ, ਬੰਦ ਬੰਦ ਕਰਾਂ।
ਓਕੇ, ਬੰਦ ਛੱਡ ਗਿਆ ਉੱਥੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਾਂ ਪੰਜਾ ਸਾਹਿਬ ਗੁਰਦੁਆਰਾ ਸਟੇਸ਼ਨ ਤੇ ਤੇ ਆਪਣੇ ਨਾਲ ਸੰਗਤ ਜੀ ਆਈ ਹੈ ਜੋ ਕਿ ਅਗਲਾ ਸਫ਼ਰ ਆਪਣਾ ਨਨਕਾਣਾ ਸਾਹਿਬ ਨੂੰ ਜਾ ਰਿਹਾ ਹੈ। ਬਾਪੂ ਜੀ ਆਪਣੇ ਹਰਿਆਣੇ ਤੋਂ, ਸਾਰੇ ਭਰਾ, ਵੀਰ, ਬੰਧੂ, ਬੀਬੀਆਂ ਤੇ ਆਪਣੇ ਨਾਲ ਜਾ ਰਹੇ ਨੇ। ਹੁਣ ਅਗਲਾ ਪੜਾਅ ਹਮਾਰਾ ਸਾਡਾ ਨਨਕਾਣਾ ਸਾਹਿਬ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੇਖ ਰਹੇ ਹੋ ਤੁਸੀਂ ਅਟਕ ਸ਼ਹਿਰ, ਜੋ ਕਿ ਰੇਲਵੇ ਸਟੇਸ਼ਨ ਤੇ ਅਟਕ ਸ਼ਹਿਰ ਦਾ ਰੇਲਵੇ ਸਟੇਸ਼ਨ ਹੈ ਤੇ ਪਹਾੜੀ ਏਰੀਆ ਵਿੱਚ ਹੀ ਹੈ ਗੁਰਦੁਆਰਾ ਪੰਜਾ ਸਾਹਿਬ। ਆਲੇ ਦੁਆਲੇ ਸਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਹ ਆਪਣਾ ਸਟੇਸ਼ਨ ਹੈ ਅਟਕ ਦਾ ਤੇ ਸੰਗਤ ਵਾਪਸ ਜਾ ਰਹੀ ਹੈ ਨਨਕਾਣਾ ਸਾਹਿਬ। ਤੇ ਆਪਣੇ ਸਾਰੇ ਵੀਰ ਬੰਧੂ, ਮਾਤਾਵਾਂ, ਭਰਾ ਸਭ ਜਾ ਰਹੇ ਨੇ। ਸਿਕਿਉਰਿਟੀ ਗਾਰਡ ਫੋਰਸ ਆਪਣੇ ਨਾਲ ਹੈ ਆਪਣੀ ਹਿਫਾਜ਼ਤ ਕੇ ਲਈ। ਤੇ ਇਹ ਤੁਸੀਂ ਸਟੇਸ਼ਨ ਦੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਪਾਤਸ਼ਾਹ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਪਾਕਿਸਤਾਨ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਤੇ ਤੁਸੀਂ ਸੰਗਤਾਂ ਲਾਈਨਾਂ 'ਚ ਲੱਗੀਆਂ ਹੋਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਵੀ ਗੁਰਦੁਆਰਾ ਸਾਹਿਬ ਵਿਖੇ ਇਹ ਅੰਦਰ ਦਾ ਦ੍ਰਿਸ਼ ਹੈ ਤੇ ਚੱਲ ਰਿਹਾ ਅੰਦਰ ਬਾਹਰ ਚੱਲ ਰਿਹਾ ਤੇ ਸੰਗਤਾਂ ਜਾ ਕੇ
ਪੁੱਛਿਆ ਫਿਰ ਕੇ ਦਸਤਗੀਰ,
ਤੇ ਆਪਾਂ ਗੁਰਦੁਆਰਾ ਨਨਕਾਣਾ ਸਾਹਿਬ।
ਪੁੱਛਿਆ ਫਿਰ ਕੇ ਦਸਤਗੀਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਣ ਫਕੀਰ ਕਿਸ ਕਾ ਘਰ ਹਾਨਾ। ਨਾਨਕ ਕਲ ਵਿੱਚ ਆਇਆ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਹੈ ਨਨਕਾਣਾ ਸਾਹਿਬ ਗੁਰਦੁਆਰਾ ਨਨਕਾਣਾ ਸਾਹਿਬ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਨਨਕਾਣਾ ਸਾਹਿਬ ਸਾਹਿਬ ਦੇ, ਤੇ ਜੋ ਕਿ ਕਰਤਾਰਪੁਰ ਸਾਹਿਬ ਵਿੱਚ ਨਨਕਾਣਾ ਸਾਹਿਬ ਇਹ ਜਾਣਦਾ, ਜਿੱਥੇ ਭਾਈ ਲక్ష్ਮਣ ਸਿੰਘ ਜੀ ਨੂੰ ਬੰਨ੍ਹ ਕੇ ਸਾੜਿਆ ਸੀ ਜਦੋਂ ਸਿੱਖ ਪ੍ਰਥਾ ਮਹੰਤਾਂ ਦੇ ਹੱਥ ਵਿੱਚ ਸੀਗੇ, ਤੇ ਉਸ ਟਾਈਮ ਦਾ ਇਹ ਆ। ਇਹ ਗੁਰੂ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਤੇ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ
ਬਾਬਾ ਜੀ ਨਿਕਲ ਆਂਦੇ।
ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਦੇ ਨਾਲ ਏਡੀਸੀ ਸਾਹਿਬ, ਸਾਹਿਬ, ਇੱਥੋਂ ਦੀ ਡੀਸੀ ਸਾਹਿਬ, ਇਹ ਸਾਰੇ ਦੇ ਸਾਰੇ ਸਾਡੇ ਨਾਲ ਨੇ। ਔਰ ਮੈਂ ਤੁਹਾਨੂੰ ਦੱਸਾਂ, ਨਾ ਸਿਰਫ ਇਹ ਮਹਿਕਮੇ ਬਲਕਿ ਸੈਵਨ ਡਿਪਾਰਟਮੈਂਟ ਜਿਹੜੇ ਪਾਕਿਸਤਾਨ ਦੇ ਸਾਡੇ ਨਾਲ ਚੱਲ ਰਹੇ ਨੇ ਤਾਂ ਕਿ ਤੁਹਾਡੀ
ਵਾਹਿਗੁਰੂ ਜੀ ਫਤਿਹ। ਇਹ ਹੈ ਮੈਸੀ ਪਾਕਿਸਤਾਨ ਵਿੱਚ, ਇਹ ਹੈ ਦੋ ਸੌ ਚਾਲੀ ਤੇ ਇਹਦੇ ਬਾਰੇ ਆਪਾਂ ਦੇਖਦੇ ਹਾਂ ਕੀ ਇਹਦੇ 'ਚ ਟੈਕਨੋਲੋਜੀ 'ਚ ਵੱਖਰਾ ਕੀਤਾ ਗਿਆ ਹੈ, ਕਿਆ ਤੇ ਕਿਸ ਤਰੀਕੇ ਨਾਲ ਮੋਹਰੇ ਲੋਡਰ ਲਗਾਇਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਐਲ ਡਬਲਯੂ ਐਨ ਪੰਜਾਹ ਛਿਆਲੀ ਪੰਜਾਬ, ਪੰਜਾਬ ਦਾ ਨੰਬਰ ਹੈ ਪੰਜਾਬ। ਤੇ ਮੈਨੂਅਲ ਸਟੀਅਰਿੰਗ ਹੈ, ਰੋਟਰੀ ਪੰਪ ਹੀ ਚੱਲਦਾ ਇੱਧਰ ਤਾਂ, ਬਾਕੀ ਹੋਰ ਤਾਂ ਕੁਝ ਨਹੀਂ ਹੈ। ਤੇ ਲੋਡਰ ਬਾਰੇ ਡਾਇਰੈਕਸ਼ਨ ਦਿੱਤੀ ਹੋਈ ਹੈ। ਚਲੋ ਠੀਕ ਹੈ, ਟਾਇਰ ਗੋਲ ਹੈ, ਹੈਗਾ ਲੱਖ ਕੁ ਦਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬਣ ਗਈ। ਹੁਣ ਦੱਸੋ ਤੁਸੀਂ ਆਪਣਾ ਪੂਰਾ ਬਾਇਓਡਾਟਾ ਦੱਸੋ।
ਨਹੀਂ ਬਸ ਠੀਕ ਆ।
ਬਾਇ
ਖਾਲਮੂਦ ਨਾਂ ਤੇ ਪਿੱਛੋਂ ਅਸੀਂ ਹੁਸ਼ਿਆਰਪੁਰ ਦੇ, ਤਹਿਸੀਲ ਗੜ੍ਹ ਸ਼ੰਕਰ ਦੇ, ਪਿੰਡ ਸਾਡਾ ਚੰਦਿਆਣੀ ਸੀ ਜਨਾਬ।
ਹਾਂ ਹਾਂ, ਰਾਏਪੁਰ ਪਿੰਡ ਤੁਹਾਡਾ।
ਆ
ਹਾਂ, ਰਾਏਪੁਰ।
ਠੀਕ ਹੈ ਜੀ। ਤੇ ਤੁਹਾਡੇ ਬਜ਼ੁਰਗਾਂ ਦਾ ਨਾਂ ਕੀ ਸੀ, ਉਹ ਵੀ ਦੱਸ ਦਿਓ।
ਚਲੋ।
ਆਪਣਾ ਉਹਦਾ ਨੰਬਰ ਤੇ ਮੁਹੰਮਦ ਅਲੀ, ਅਲੀ ਮੁਹੰਮਦ ਤੇ ਗੁਲਾਮ ਨਬੀ, ਦੋ ਭਾਈ ਸੀਗੇ।
ਅਲੀ ਮੁਹੰਮਦ, ਗੁਲਾਮ ਨਬੀ, ਦੋਨੋਂ ਭਰਾ ਸੀ। ਆ ਕੋਈ ਗੱਲ ਨਹੀਂ, ਠੀਕ ਹੈ ਜੀ।
ਦੋਨੋਂ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਹੈ ਪੱਟੀ ਸਾਹਿਬ, ਪੱਟੀ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਆਪਣੀ ਮੁੱਢਲੀ ਸਿੱਖਿਆ ਲੈਣ ਲਈ, ਪੱਟੀ ਲਿਖਣ ਵਾਸਤੇ ਆ ਰਹੇ ਹਨ। ਤੇ ਪੰਡਤ ਜੀ ਕੋਲ ਪੰਡਤ ਜੀ ਕੋਲ ਤੇ ਪੰਡਤ ਜੀ ਨੇ ਬ੍ਰਿਜ ਲਾਲ ਤੇ ਮੌਲਵੀ ਕੁਦਰਤ ਕੁਦਰਤਦੀਨ ਕੋਲ ਰਹਿੰਦੇ ਸਨ ਅਤੇ ਇਸ ਦੇ ਵਿੱਚ ਫਾਰਸੀ ਪੜ੍ਹਨ ਅਤੇ ਪੜ੍ਹਨ ਲਈ ਗਏ ਅਤੇ ਅਸਥਾਨ 'ਤੇ ਗੁਰੂ ਨਾਨਕ ਦੇਵ ਜੀ ਦੇ ਪੱਟੀ ਸਾਹਿਬ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ। ਉਸ ਟਾਈਮ 'ਤੇ ਮਦਰਾਸਾ ਹੁੰਦਾ ਸੀ ਤੇ ਗੁਰੂ ਨਾਨਕ ਦੇਵ ਜੀ ਇੱਥੇ ਪੜ੍ਹਨ ਲਈ ਆਉਂਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ ਸਦਾ ਹੀ ਆ।
ਇਸ਼ਨਾਨ ਕਰ ਰਹੇ ਹੋ ਤੁਸੀਂ, ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪੱਟੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਸਾਹਿਬ ਨੇ ਪੜ੍ਹਾਇਆ ਸੀ, ਗੁਰੂ ਨਾਨਕ ਦੇਵ ਜੀ ਸਾਹਿਬ ਨੇ ਪੜ੍ਹਾਇਆ ਸੀ ਪਾਤਸ਼ਾਹ ਜੀ ਨੇ। ਅਤੇ ਇੱਥੇ ਕਲਾਕਾਰੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪੁਰਾਣੇ ਸਮੇਂ ਤੋਂ ਹੈ, ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ। ਇਹ ਮੀਨਾਕਾਰੀ ਕੀਤੀ ਗਈ ਹੈ। ਇਹ ਜੋ ਬਿਲਡਿੰਗ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਤੋਂ ਬਣੀ ਹੋਈ ਆ ਅਤੇ ਇਹ ਉਸ ਤਰ੍ਹਾਂ ਦੀ ਉਸਾਰੀ ਬਣੀ ਹੋਈ ਹੈ ਅਤੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਉਸੇ ਟਾਈਮ ਦਾ ਹੈ। ਬਾਕੀ ਜਿਸ ਤਰ੍ਹਾਂ ਦੀ ਬਿਲਡਿੰਗ ਹੈ ਉਸੇ ਤਰ੍ਹਾਂ ਹੈ। ਇੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਪੜ੍ਹਨ ਆਉਂਦੇ ਸੀ ਅਤੇ ਆਪਣੀ ਮੁੱਢਲੀ ਵਿੱਦਿਆ ਪੰਡਿਤ ਤੋਂ ਪ੍ਰਾਪਤ ਕੀਤੀ ਅਤੇ ਇੱਥੇ ਗੁਰੂ ਨਾਨਕ ਸਾਹਿਬ ਨੇ ਕੌਤਕ ਰਚਾਏ ਨੇ ਅਤੇ ਪਾਂਧੇ ਨੂੰ ਵੀ ਦੱਸਿਆ ਵੀ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਤੋਂ ਸਾਹਮਣੇ ਕਰੋ।
ਇਹ ਉਹ ਪੇੜ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਸੀ ਅਤੇ ਸਜੋਤ ਹੈ।
ਇਹ ਲੱਕੜ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੇਵੇਂ ਪਾਤਸ਼ਾਹ ਜੀ ਕਹਿੰਦੇ ਉਹਨਾਂ ਘੋੜਾ ਬੰਨਿਆ ਸੀ, ਉਦੋਂ ਰੁੱਖ ਸੀ ਹਨਾ।
ਛੇਵਾਂ ਪਾਤਸ਼ਾਹ ਜੀ।
ਇਹ ਪਹਿਲਾਂ ਥੱਲੇ ਪਿਆ ਸੀ, ਹੁਣ ਚੱਕ ਕੇ ਲਿਆਂਦਾ ਇੱਥੇ।
ਅੱਛਾ, ਪਹਿਲਾਂ ਥੱਲੇ ਅੱਛਾ।
ਲੋਕੀ ਤੋੜ ਤੋੜ ਕੇ ਲੈ ਗਏ।
ਲੋਕੀ ਲੈ ਜਾਂਦੇ ਨੇ।
ਇਹ ਪਹਿਲਾਂ ਥੱਲੇ ਹੁੰਦਾ ਹੁੰਦਾ ਇੱਕ ਤੇ।
ਹਾਂਜੀ, ਕਿਵੇਂ ਅਰਜਨ ਦੇਵ ਜੀ ਨੇ।
ਉਹ ਬਾਬਾ ਜੀ ਥੋੜ੍ਹਾ ਜਿਹਾ।
ਹਾਂਜੀ, ਗੁਰੂ ਗੁਰੂ ਹਰਗੋਬਿੰਦ ਸਾਹਿਬ।
ਭਾਈ ਆਇਆ ਤਾਂ ਹੁਣ ਇਹਨਾਂ ਦਾ ਇੱਥੇ ਲਿਆ ਨਾ।
ਛੇਵੇਂ ਪਾਤਸ਼ਾਹ ਜਦੋਂ ਕਸ਼ਮੀਰ ਤੋਂ ਆਏ ਨੇ, ਇੱਥੇ ਰੁਕੇ ਨੇ।
ਸਾਰੇ ਇਕੱਠੇ ਹੀ।
खैर घर में।
भाई मोबाइल हमको सरदार जी मोबाइल हमको कुत्ती हो।
ਆ ਗਏ, ਆ ਗਏ। ਬਸ ਇੱਕ ਇੱਥੇ ਮਾੜਾ ਜਿਹਾ
ਨਾਲ ਨਾਲ ਬਣਾਵਾਂਗੇ ਵੀਡੀਓ, ਆ ਜਾਓ, ਮੈਨੂੰ ਵਧੀਆ ਬਣਾਵਾਂਗੇ, ਮੈਂ ਬਣਾਉਂਗਾ ਵਧੀਆ, ਮੈਂ ਬਣਾਉਂਗਾ।
ਇੱਕ ਬਲੌਕ ਕੋਈ ਘੁੰਮ ਕੇ ਤਾਂ ਜੀ ਚੱਕਰ ਚੱਕਰ ਤਾਂ ਲਾ ਦਈਏ।
ਹਾਂਜੀ, ਚੱਕਰ ਬਾਅਦ ਚ ਲਾਵਾਂਗੇ, ਉੱਥੇ ਨੂੰ ਆ ਜਾਓ।
ਵਾਹਿਗੁਰੂ ਖਾਲਸਾ, ਵਾਹਿਗੁਰੂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਗੁਰਦੁਆਰਾ ਪੰਜਾ ਸਾਹਿਬ, ਨਨਕਾਣਾ ਸਾਹਿਬ, ਇਸਲਾਮਾਬਾਦ। ਤੁਸੀਂ ਦਰਸ਼ਨ ਕਰ ਰਹੇ ਹੋ ਇਸਲਾਮਾਬਾਦ ਪੰਜਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ। ਇੱਥੇ ਐਂਟਰੀ ਹੋਈ ਆ ਬਈ। ਵਾਹਗਾ ਬਾਰਡਰ ਤੋਂ ਬਾਅਦ ਪਹਿਲਾ ਪੜਾਅ ਪੰਜਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਅਰਦਾਸ ਮਹਾਰਾਜ ਕੀ ਸਦਾ ਹੀ ਹੈ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਹੈ ਜੀ ਰਾਵਲਪਿੰਡੀ ਸਟੇਸ਼ਨ ਆਫਿਸ। ਪਿੰਡੀ ਆ ਗਿਆ, ਪਿੰਡ ਆ ਗਿਆ, ਪਿੰਡ ਆ ਗਿਆ, ਪਿੰਡ ਆ ਗਿਆ।
ਚੜ ਜਾਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਵੇਖ ਕੇ ਬਾਕੀ
ਹੋ ਗਿਆ ਸਿਗਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਲਾਹੌਰ ਦਾ ਸਟੇਸ਼ਨ, ਲਾਹੌਰ ਸ਼ਹਿਰ, ਜ਼ਹਿਰ ਕਹਿਰ ਲਾਹੌਰ ਸ਼ਹਿਰ। ਜਿੰਨੇ ਵੀ ਗੁਰੂ ਸਾਹਿਬ ਨੂੰ ਤਸੀਹੇ ਦਿੱਤੇ ਗਏ, ਉਹ ਸਭ ਇੱਥੇ ਦਿੱਤੇ ਗਏ ਨੇ। ਇਹ ਲਾਹੌਰ ਸ਼ਹਿਰ ਆ ਤੇ ਤੁਸੀਂ ਇਹਨਾਂ ਦੇ ਦਰਸ਼ਨ ਕਰ ਰਹੇ ਹੋ ਸਟੇਸ਼ਨ ਦੇ। ਬਾਕੀ ਆਪਾਂ ਇੱਥੇ ਦੋ ਦਿਨ ਆਪਣਾ ਪੜਾਅ ਹੈ, ਰੁਕਾਂਗੇ, ਘੁੰਮਾਂਗੇ ਫਿਰਾਂਗੇ ਤੇ ਦੇਖਾਂਗੇ ਲਾਹੌਰ ਸ਼ਹਿਰ। ਬਹੁਤ ਯਾਦਾਂ ਜੁੜੀਆਂ ਸਿੱਖ ਇਤਿਹਾਸ ਦੀਆਂ ਇਹਨਾਂ ਨਾਲ। ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਹੀ ਇੱਥੋਂ ਰਾਜ ਕਰਦੇ ਸੀ। ਤੇ ਤੁਸੀਂ ਦੇਖ ਰਹੇ ਹੋ ਲਾਹੌਰ ਸਟੇਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਲਾਗੇ।
ਇੱਥੇ ਖੜ ਜਾ, ਇੱਥੇ ਇੱਥੇ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹਦਾ ਕਿ ਸੁਪਨਾ ਦੇਖ ਰਹੀ ਹਾਂ ਮੈਂ ਕਿ ਉਹ ਉਹ ਝੰਡੇ ਤੱਕ ਜਾਣਾ, ਅੱਗੇ ਵੀ ਜਾਣਾ, ਨਹੀਂ ਤਾਂ ਇੱਥੋਂ ਹੀ ਮੁੜ ਜਾਈਦਾ ਸੀਗਾ।
ਹਾਂਜੀ।
ਉਹ ਛੋਟੀ ਜਿਹੀ ਵੀਡੀਓ ਬਣਾ ਕੇ ਵੀ ਲਾਹੌਰ ਇੰਨੇ ਕਿਲੋਮੀਟਰ ਰਹਿ ਗਿਆ ਤੇ ਪਿੱਛੇ ਆ ਜਾਈਦਾ ਸੀ।
ਸੱਜ ਗਏ ਸਾਰੇ ਜਣੇ। ਇਤਿਹਾਸ ਤਾਂ ਬੜਾ ਪੜ੍ਹਿਆ ਹੋਇਆ ਸਾਰਾ ਹੀ।
ਹਾਂ।
ਜੋ ਕਿਸੇ ਨੂੰ ਗੱਲ ਕਰੀਏ ਤਾਂ ਕਹਿੰਦੇ ਨੇ ਤੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਉਹਨੂੰ ਮੈਂ ਕਹਿਤਾ ਸੀ ਕੱਲ ਹੈ।
ਬਾਹਰੋਂ ਆਊਗੀ ਜੀ, ਬਾਹਰੋਂ ਲੈ ਲੈ।
ਕੋਈ ਚੱਕਰ ਨਹੀਂ।
ਉਹਨੂੰ ਮਿਲ ਤਾਂ ਮੇਰੀ ਗੱਲ ਕਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦਾ ਮੈਂ।